Tiwana Radio ਦੇ ਸਤਿਕਾਰਤ ਸਰੋਤਿਓ, ਦੁਨੀਆ ਦੇ ਧਰਮਾਂ ਦੇ ਵਿੱਚੋਂ ਵਿਲੱਖਣਤਾ ਪੰਜਾਬ ਜੋ ਗੁਰੂਆਂ ਦੇ ਨਾਂ ਤੇ ਵਸਦਾ ਹੈ। ਗੁਰੂ ਸਾਹਿਬਾਨ ਨੇ ਸ਼ਬਦ ਨੂੰ ਸਭ ਤੋਂ ਸੁਪਰੀਮ ਦੱਸਿਆ। ਸ਼ਬਦ ਦੀ ਸ਼ਕਤੀ ਕੀ ਹੈ, ਜਿਹੜੀ ਤੁਹਾਨੂੰ ਕੱਲਿਆਂ ਨੂੰ 1.25 ਲੱਖ ਕੀ 1.25 ਕਰੋੜ, 1.25 ਅਰਬ ਨਾਲ ਲੜਾ ਦਿੰਦੀ ਹੈ। ਜਿਹੜਾ ਗਿਆਨ ਹੈ ਉਹ ਸ਼ਬਦ ਦੇ ਰੂਪ ਦੇ ਵਿੱਚ ਤੁਹਾਡੇ ਜ਼ਿਹਨ 'ਚ ਆਉਂਦਾ ਤੇ ਤੁਹਾਨੂੰ ਇੱਕ ਕਮਾਲ ਦੀ ਸ਼ੈ ਬਣਾ ਦਿੰਦਾ ਹੈ। ਇਸ ਸਿਲਸਿਲੇ ਵਿੱਚ ਤਾਮਿਲਨਾਡੂ ਦੇ ਵਿੱਚ ਇੱਕ ਤਜਰਬਾ ਹੋਇਆ। ਪੰਜਾਬ ਵਾਲਿਆਂ ਨੇ ਤਾਂ ਭਾਵੇਂ ਨਹੀਂ ਕੀਤਾ, ਪੰਜਾਬ ਦੇ ਵਿੱਚ ਤਾਂ ਮੈਂ ਅਕਸਰ ਕਹਿਣਾ ਹੁੰਦਾ ਕਿ ਜਿਹੜੀ ਕਲਚਰਲ ਆਫ ਕੈਪੀਟਲ ਹੈ, ਜਿਹੜੀ ਕੈਪੀਟਲ ਆਫ ਕਲਚਰ ਕਹਿ ਲਈਏ, ਪਟਿਆਲਾ ਸ਼ਹਿਰ, ਉੱਥੇ ਕਿਤਾਬਾਂ ਦੀਆਂ ਦੁਕਾਨਾਂ ਖਤਮ ਹੋ ਗਈਆਂ ਨੇ। ਅੰਮ੍ਰਿਤਸਰ ਦੇ ਵਿੱਚ ਸਿੰਘ ਬ੍ਰਦਰ ਵਾਲੇ ਜਿਹੜੇ ਆ ਸਿੰਘਾਂ ਦੇ ਵਾਸਤੇ ਪੱਗਾਂ ਵੇਚਣ ਲੱਗ ਪਏ ਨੇ, ਸ਼ਬਦ ਦੀ ਜਿਹੜੀ ਆ ਦੁਕਾਨਦਾਰੀ ਛੱਡ ਕੇ। ਜਲੰਧਰ ਦਾ ਜਿਹੜਾ ਬਾਜ਼ਾਰ ਜਾਂ ਹੋਰ ਜਿਹੜੇ ਬਾਜ਼ਾਰ ਨੇ ਲਿਟਰੇਰੀ ਕਿਤਾਬਾਂ ਦੇ ਖਤਮ ਹੋ ਰਹੇ ਨੇ। ਦੁਨੀਆ ਦੇ ਵਿੱਚ ਇਹ ਪਹਿਲੀ ਕੌਮ ਹੈ ਜਿਸ ਦਾ ਗੁਰੂ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਹੈ, ਅੱਖਰ ਜਿਸ ਦਾ ਗੁਰੂ ਹੈ। ਪਰ ਅਫਸੋਸ ਕਿ ਪੰਜਾਬ ਕਿਤਾਬਾਂ ਤੋਂ ਸੱਖਣਾ ਹੁੰਦਾ ਜਾ ਰਿਹਾ। ਪਰ ਕਿਤਾਬ ਇੱਕ ਵਿਅਕਤੀ ਨੂੰ, ਸ਼ਬਦ ਇੱਕ ਵਿਅਕਤੀ ਨੂੰ ਕਿਵੇਂ ਸੁਧਾਰਦਾ, ਇਸ ਦੀ ਮਿਸਾਲ ਮਿਲਦੀ ਹੈ ਇੱਕ ਜੇਲ੍ਹ ਤੋਂ, ਜਿਸ ਜੇਲ੍ਹ ਨੇ ਤਜਰਬਾ ਕੀਤਾ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿ ਜੇਲ੍ਹ ਦੇ ਵਿੱਚ ਬੈਠੇ ਕੁਝ ਕੈਦੀ ਟੇਬਲ ਤੇ ਬੈਠ ਕੇ ਕਿਤਾਬਾਂ ਪੜ੍ਹ ਰਹੇ ਨੇ। ਤੇ ਇਹ ਜਿਹੜਾ ਕੈਦੀਆਂ ਨੂੰ ਕਿਤਾਬਾਂ ਪੜ੍ਹਾਈਆਂ ਤੇ ਖਤਮ ਕਰਾਈਆਂ ਲੜਾਈਆਂ, ਇਹ ਸਿਲਸਿਲਾ ਕਿ ਜੇਲ੍ਹ 'ਚ ਝਗੜੇ ਖਤਮ ਹੋ ਗਏ ਨੇ। ਤਾਮਿਲਨਾਡੂ ਦੀਆਂ ਸੈਂਟਰ ਜੇਲ੍ਹਾਂ ਦੇ ਵਿੱਚ ਕੈਦੀਆਂ ਦੇ ਦਰਮਿਆਨ ਲੜਾਈ ਝਗੜਾ ਅਕਸਰ ਹੁੰਦਾ ਸੀ। ਸਭ ਤੋਂ ਜ਼ਿਆਦਾ ਇਹ ਬਦਲਾਅ ਪਹਿਲੀ ਵਾਰੀ ਜੇਲ੍ਹ ਦੇ ਕੈਦੀਆਂ ਦੇ ਵਿੱਚ ਦਿਖ ਰਿਹਾ ਹੈ। ਇਹ ਲੋਕ ਆਪਣੇ ਅਪਰਾਧਾਂ ਦਾ ਜ਼ਿਆਦਾ ਪਛਤਾਵਾ ਕਰਨ ਲੱਗੇ ਨੇ। ਆਪਣੇ ਆਪ ਨੂੰ ਸੁਧਾਰਨ ਦੀ ਚਾਹਤ ਇਹਨਾਂ 'ਚ ਵਧੀ ਹੈ। ਜਿਉਂ-ਜਿਉਂ ਲੱਗ ਰਿਹਾ ਕਿ ਉਹਨਾਂ ਦੀ ਦੁਨੀਆ ਖਤਮ ਹੋ ਗਈ ਹੈ, ਤਿਉਂ-ਤਿਉਂ ਉਹ ਜੇਲ੍ਹ ਦੇ ਵਿੱਚ ਨਵੀਆਂ ਸਕਿੱਲ ਸਿੱਖਣ ਲੱਗੇ ਨੇ। ਇਸ ਬਦਲਾਅ ਦੀ ਵਜ੍ਹਾ ਹੈ ਕਿ ਤਾਮਿਲਨਾਡੂ ਦੀਆਂ ਸਾਰੀਆਂ 9 ਸੈਂਟਰਲ ਜੇਲ੍ਹਾਂ ਦੇ ਵਿੱਚ ਕੈਦੀਆਂ ਨੂੰ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ ਨੇ। ਜੇਲ੍ਹਾਂ 'ਚ ਲਾਇਬ੍ਰੇਰੀਆਂ ਸ਼ੁਰੂ ਹੋ ਗਈਆਂ ਨੇ। ਇਸ ਬਦਲਾਅ ਦੀ ਵਜ੍ਹਾ ਹੈ ਕਿ ਤਾਮਿਲਨਾਡੂ ਦੀਆਂ ਸਾਰੀਆਂ 9 ਸੈਂਟਰ ਜੇਲ੍ਹਾਂ ਦੇ ਵਿੱਚ ਅਗਸਤ 2024 ਤੋਂ ਇਹ ਜਿਹੜਾ ਸਾਰਾ ਸਿਲਸਿਲਾ ਚੱਲਿਆ, ਕੋਡੂਕੁਲ ਵਨਮ, ਯਾਨੀ ਕਿ ਕੈਦ ਵਿੱਚ ਅਸਮਾਨ ਵਰਗੇ ਸੁਪਨੇ, ਇਹ ਯੋਜਨਾ ਚਲਾਈ ਗਈ। ਜਿਸ ਤਰ੍ਹਾਂ ਇਸ ਯੋਜਨਾ ਦੇ ਤਹਿਤ ਤਾਮਿਲਨਾਡੂ ਦੀਆਂ ਸੈਂਟਰ ਜੇਲ੍ਹਾਂ ਦੇ ਵਿੱਚ ਸਾਰੇ ਪੜ੍ਹੇ ਲਿਖੇ ਕੈਦੀਆਂ ਲਈ ਕਿਤਾਬਾਂ ਪੜ੍ਹਨਾ ਜ਼ਰੂਰੀ ਕਰ ਦਿੱਤਾ ਗਿਆ। ਉਹਨਾਂ ਦੀ ਕਿਤਾਬ ਪੜ੍ਹਨ ਦੇ ਲਈ ਮੋਨੀਟਰਿੰਗ ਹੋਣ ਲੱਗੀ ਕਿ ਕਿਹੜਾ ਕੈਦੀ ਕਿੰਨੀ ਕਿਤਾਬ ਪੜ੍ਹਦਾ, ਉਸ ਲਈ ਜ਼ਰੂਰੀ ਕੀਤਾ ਗਿਆ। ਇਸ ਸਿਲਸਿਲੇ ਵਿੱਚ ਕੋਇੰਬਟੂਰ ਸੈਂਟਰਲ ਜੇਲ੍ਹ ਦੇ ਸੁਪਰਡੈਂਟ ਸੈਂਥਲ ਕੁਮਾਰ ਨੇ ਦੱਸਿਆ ਕਿ ਜ਼ਿਆਦਾਤਰ ਕੈਦੀਆਂ ਨੇ ਗੁੱਸੇ ਦੇ ਵਿੱਚ ਜਾਂ ਫਿਰ ਅਜਿਹੀਆਂ ਪਰਿਸਥਿਤੀਆਂ ਦੀ ਵਜ੍ਹਾ ਦੇ ਨਾਲ ਅਪਰਾਧ ਕੀਤਾ ਹੈ। ਜੇਲ੍ਹ ਦੇ ਵਿੱਚ ਤਣਾਅ ਜਾਂ ਐਂਜ਼ਾਇਟੀ ਦੇ ਨਾਲ ਉਹ ਆਪਸ ਦੇ ਵਿੱਚ ਲੜਦੇ ਘਸੁੰਨ ਮੁੱਕੀ ਹੁੰਦੇ ਰਹਿੰਦੇ ਨੇ। ਵਿਹਲਾ ਮਨ ਸ਼ੈਤਾਨ ਦਾ ਘਰ। ਦੂਸਰੇ ਪਾਸੇ ਅਪਰਾਧ ਦੀਆਂ ਸਾਜ਼ਿਸ਼ਾਂ ਰਚਦੇ ਨੇ, ਵਿਹਲੇ ਪਏ ਸਕੀਮਾਂ ਲਾਉਂਦੇ ਨੇ। ਉਹਨਾਂ ਨੂੰ ਨੀਂਦਾਂ ਨਹੀਂ ਆਉਂਦੀਆਂ ਕਿਉਂਕਿ ਮੁਸ਼ੱਕਤ ਤਾਂ ਹੈ ਨਹੀਂ।
ਕਿੰਨੀ ਕੁ ਦੇਰ ਉਹ ਮਤਲਬ ਸੌਂ ਲੈਣਗੇ? ਸੋ ਲਾਇਬ੍ਰੇਰੀਆਂ ਸ਼ੁਰੂ ਹੋਣ ਦੇ ਨਾਲ ਹਾਲਾਤ ਬਦਲੇ ਨੇ। ਕੈਦੀ ਜ਼ਿਆਦਾਤਰ ਸਮਾਂ ਹੁਣ ਕਿਤਾਬਾਂ ਨਾਲ ਬਤੀਤ ਕਰਨ ਲੱਗੇ ਨੇ। ਲਾਇਬ੍ਰੇਰੀ ਸਵੇਰੇ 9 ਵਜੇ ਤੋਂ ਸ਼ਾਮ 4:30 ਵਜੇ ਤੱਕ ਖੁੱਲ੍ਹਦੀ ਹੈ। ਹਰ ਕੈਦੀ ਨੂੰ ਦੋ ਕਿਤਾਬਾਂ ਇੱਕ ਵਾਰ ਇਸ਼ੂ ਕੀਤੀਆਂ ਜਾਂਦੀਆਂ ਨੇ। ਕੁਝ ਪਹਿਲੀ ਵਾਰੀ ਸਾਹਿਤ ਨਾਲ ਉਹਨਾਂ ਦੀ ਜਾਣ ਪਛਾਣ ਹੋਈ, ਕੁਝ ਪੜ੍ਹਨ ਦੀ ਖੁਸ਼ੀ ਮਹਿਸੂਸ ਕਰ ਰਹੇ ਨੇ। ਹੁਣ ਪੜ੍ਹਨਾ ਉਹਨਾਂ ਕੈਦੀਆਂ ਦੀ ਹੌਲੀ ਹੌਲੀ ਆਦਤ ਬਣ ਗਿਆ। ਸਭ ਤੋਂ ਪਹਿਲਾਂ ਤਾਮਿਲਨਾਡੂ ਦੀਆਂ ਸਾਰੀਆਂ ਸੈਂਟਰਲ ਜੇਲ੍ਹਾਂ ਦੇ ਵਿੱਚ ਇੱਕ ਇੱਕ ਅੱਛੀ ਲਾਇਬ੍ਰੇਰੀ ਬਣਾਈ ਗਈ। ਕੁਝ ਕਿਤਾਬਾਂ ਜੇਲ੍ਹ ਦੇ ਵਿੱਚ ਖਰੀਦੀਆਂ ਗਈਆਂ ਜੇਲ੍ਹ ਵਾਸਤੇ ਤੇ ਹਜ਼ਾਰਾਂ ਕਿਤਾਬਾਂ ਫਿਰ ਲੋਕ ਦਾਨ ਕਰਨ ਲੱਗੇ ਆਪਣੇ ਆਪ। ਜੇਲ੍ਹ ਵਿਭਾਗ ਨੇ ਪੁਸਤਕ ਮੇਲੇ ਲਾਏ, ਪ੍ਰਦਰਸ਼ਨੀਆਂ ਲਾ ਕੇ, ਕੈਂਪ ਲਾ ਕੇ ਲੋਕਾਂ ਤੋਂ ਜੇਲ੍ਹ ਵਾਸਤੇ ਕਿਤਾਬਾਂ ਮੰਗੀਆਂ। ਕੋਇੰਬਟੂਰ ਸੈਂਟਰਲ ਜੇਲ੍ਹ ਦੀ ਲਾਇਬ੍ਰੇਰੀ ਦੇ ਵਿੱਚ 13,000 ਕਿਤਾਬਾਂ ਨੇ ਇਸ ਵਕਤ, ਜਿਨ੍ਹਾਂ ਚੋਂ 7000 ਕਿਤਾਬਾਂ ਤਾਮਿਲਨਾਡੂ ਦੇ ਲੋਕਾਂ ਨੇ ਦਾਨ ਕੀਤੀਆਂ ਨੇ ਕੈਦੀਆਂ ਦੇ ਵਾਸਤੇ। ਤਾਮਿਲਨਾਡੂ ਦੀਆਂ ਸਾਰੀਆਂ ਸੈਂਟਰਲ ਜੇਲ੍ਹਾਂ ਦੇ ਵਿੱਚ ਕੈਦੀਆਂ ਦਾ ਵਿਵਹਾਰ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਤੇ ਬਾਕੀ ਦੀਆਂ ਜਿਹੜੀਆਂ 14 ਜ਼ਿਲ੍ਹਾ ਜੇਲ੍ਹਾਂ ਨੇ, ਉਹਨਾਂ ਦੇ ਵਿੱਚ ਵੀ ਜੇਲ੍ਹ ਵਿਭਾਗ ਵੱਲੋਂ ਲਾਇਬ੍ਰੇਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਨਾਲ ਹੀ ਤਾਮਿਲਨਾਡੂ ਦੀਆਂ ਸਾਰੀਆਂ ਸੈਂਟਰਲ ਜੇਲ੍ਹਾਂ ਦੇ ਵਿੱਚ ਈ ਲਾਇਬ੍ਰੇਰੀ ਸ਼ੁਰੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਕੈਦੀ ਲੱਖਾਂ ਈ ਬੁੱਕਸ ਪੜ੍ਹ ਸਕਣਗੇ ਮੋਬਾਈਲ 'ਤੇ ਜਾਂ ਕਿਸੇ ਸਿਸਟਮ 'ਤੇ। ਇਸ ਦੌਰਾਨ ਉੱਥੇ ਐਮਾਜ਼ੋਨ ਕਿੰਡਲ ਵੀ ਹੋਏਗਾ ਤੇ ਜਿਸ ਦੇ ਵਿੱਚ ਗੈਂਗ ਬਣਾਉਣ ਲਈ ਜਿਹੜਾ ਹੁਣ ਗੈਂਗ ਬਣਾਉਣ ਵਾਲੇ ਕੈਦੀਆਂ ਨੇ ਹੁਣ ਪੜ੍ਹਨ ਲਈ ਵੀ ਆਪਣਾ ਗੈਂਗ ਬਣਾ ਲਏ ਨੇ, ਗਰੁੱਪ ਬਣਾ ਲਏ ਨੇ, ਜਿਵੇਂ Tiwana ਗੈਂਗ। ਸੋ ਤਾਮਿਲਨਾਡੂ ਦੀਆਂ ਸੈਂਟਰ ਜੇਲ੍ਹਾਂ ਦੇ ਅੰਦਰ ਇੱਕ ਵੱਖਰੀ ਤਰ੍ਹਾਂ ਦਾ ਸਮਾਜ ਤਿਆਰ ਹੋ ਰਿਹਾ। ਗੈਂਗਸਟਰ ਬਣਨ ਵਾਲੇ ਕੈਦੀ ਹੁਣ ਪੜ੍ਹਾਈ ਦੇ ਲਈ ਗਰੁੱਪ ਬਣਾ ਰਹੇ ਨੇ। ਉਹ ਆਪਸ ਦੇ ਵਿੱਚ ਕਿਤਾਬਾਂ ਪੜ੍ਹਨ ਤੋਂ ਬਾਅਦ ਵਿਚਾਰ ਚਰਚੇ ਸਾਂਝੇ ਕਰਦੇ ਨੇ, ਆਪਣੀ ਆਪਣੀ ਪੜ੍ਹੀ ਕਿਤਾਬ 'ਚੋਂ ਤਜਰਬੇ ਸਾਂਝੇ ਕਰਦੇ ਨੇ। ਉਹਨਾਂ ਦੀ ਗੱਲਬਾਤ ਦਾ ਤੌਰ ਤਰੀਕਾ ਜਾਂ ਸਬਜੈਕਟ ਤਬਦੀਲ ਹੋ ਗਏ ਨੇ। ਤਮਾਮ ਮੁੱਦਿਆਂ 'ਤੇ ਉਹ ਚਰਚਾ ਕਰਦੇ ਨੇ। ਹੁਣ ਉਹ ਹੱਥੋਂ ਪਾਈ ਨਹੀਂ, ਤਰਕ ਦੀ ਲੜਾਈ ਕਰਦੇ ਨੇ। ਰੋਸ ਨਾ ਕੀਜੈ ਉੱਤਰ ਦੀਜੈ ਦੇ ਧਾਰਨੀ ਹੋ ਗਏ ਨੇ। ਜਬ ਲਗ ਦੁਨੀਆ ਰਹੀਏ ਨਾਨਕ ਕੁਛ ਸੁਣੀਏ ਕੁਛ ਕਹੀਏ ਦੀ ਗੱਲ ਕਰਦੇ ਨੇ। ਉਹ ਸੰਵਾਦ ਕਰਦੇ ਨੇ, ਘਸੁੰਨ ਨਹੀਂ ਚਲਾਉਂਦੇ। ਤਰਕ ਨਾਲ ਆਪਣੀ ਗੱਲ ਪੇਸ਼ ਕਰਦੇ ਨੇ ਕਿ ਇੱਥੇ ਤੂੰ ਗਲਤ ਹੈ, ਇੱਥੇ ਮੈਂ ਸਹੀ ਹਾਂ। ਸੋ ਸਾਹਿਤ ਕਿਸੇ ਵਿਅਕਤੀ ਨੂੰ ਮੂਰਖ ਤੋਂ ਮਹਾਤਮਾ ਬਣਾ ਦਿੰਦਾ ਹੈ। ਰੱਬ ਹੈ ਨਹੀਂ ਹੈ ਇਹ ਤੁਹਾਡਾ ਮੰਨਣਾ, ਰੱਬ ਰੁੱਬ ਕੋਈ ਸ਼ੈ ਨਹੀਂ ਹੈ ਮੇਰੇ ਮੁਤਾਬਕ। ਮੈਂ ਇਸ ਮਾਮਲੇ 'ਚ ਬੜਾ ਸਪਸ਼ਟ ਹਾਂ। ਸਮਿਆਂ ਦੇ ਰਹਿਬਰਾਂ ਨੇ, ਗੁਰੂਆਂ ਪੀਰਾਂ ਫਕੀਰਾਂ ਨੇ ਇਸ ਇਨਸਾਨ ਨੂੰ, ਉਸ ਦੇ ਬੂਝੜਪਣੇ ਨੂੰ ਖਤਮ ਕਰਨ ਦੇ ਲਈ ਸਾਨੂੰ ਇੱਕ ਅਜਿਹਾ ਸੰਸਾਰ ਸਿਰਜ ਦਿੱਤਾ, ਇੱਕ ਲਾਲਚ ਸਿਰਜ ਦਿੱਤਾ, ਜਿਵੇਂ ਇਸਲਾਮ ਵਾਲਿਆਂ ਨੂੰ ਕਹਿ ਦਿੱਤਾ ਕਿ ਉੱਥੇ ਸ਼ਹਿਦ ਦੀਆਂ ਨਦੀਆਂ ਨੇ, ਜਿੰਨਾ ਮਰਜ਼ੀ ਖਾ ਲਿਓ, ਕਿਉਂਕਿ ਇਸ ਖਿੱਤੇ ਦੇ ਵਿੱਚ ਸ਼ਹਿਦ ਸਭ ਤੋਂ ਟੇਸਟੀ ਚੀਜ਼ ਹੈ, ਤਾਕਤਵਰ ਚੀਜ਼ ਹੈ, ਸੈਕਸ ਵਰਧਕ ਚੀਜ਼ ਹੈ। ਇਸੇ ਕਰਕੇ ਇਸਲਾਮ ਦੇ ਵਿੱਚ ਸ਼ਹਿਦ ਨੂੰ ਤਵੱਜੋ ਦੇ ਦਿੱਤੀ ਗਈ। ਆਹ ਜਿਹੜਾ ਰਿੱਛ ਹੈ ਨਾ, ਇਹ ਵੀ ਸ਼ਹਿਦ ਬਹੁਤ ਖਾਂਦਾ ਤੇ ਸੈਕਸ ਵੀ ਇਸ ਦੇ ਵਿੱਚ ਬਹੁਤ ਜ਼ਿਆਦਾ। ਸਭ ਤੋਂ ਸਟਰੋਂਗ ਜੇ ਕਹਿ ਲਈਏ ਬੂਸਟ ਐਨਰਜੀ ਵਾਲੀ ਚੀਜ਼ ਹੈ ਤਾਂ ਸ਼ਹਿਦ ਹੈ।
ਜਿਹੜਾ ਨੈਕਟਰ 'ਚੋਂ, ਫੁੱਲਾਂ ਦੇ ਨੈਕਟਰ 'ਚੋਂ ਪੈਦਾ ਹੁੰਦਾ ਹੈ। ਇਸ ਕਰਕੇ ਉਹ ਲਾਲਚ ਦਿੱਤਾ ਗਿਆ ਸ਼ਹਿਦ ਦਾ। ਜਿਸ ਸ਼ਹਿਦ ਨੂੰ ਖਾਣ ਵਾਸਤੇ ਲੋਕ ਮੱਖੀਆਂ ਲੜਾ ਲੈਂਦੇ ਨੇ, ਉਹ ਸ਼ਹਿਦ ਤੁਹਾਨੂੰ ਪੁੰਨ ਦੇ ਤੌਰ 'ਤੇ ਖੇਤ ਨਦੀਆਂ ਨੇ ਜਿੰਨਾ ਮਰਜ਼ੀ ਡੱਫੀ ਜਾਇਓ, ਪਰ ਧਰਮ ਦੇ ਆਧਾਰ 'ਤੇ ਜਿਹੜੇ ਤੁਹਾਡੇ ਕਾਫਰ ਨੇ ਉਹ ਮਾਰੋ। ਦੂਸਰੀ ਬੰਦੇ ਦੀ ਕਮਜ਼ੋਰੀ ਹੈ ਔਰਤ। ਉਸ ਔਰਤ ਦੀ ਕੋਈ ਕਮੀ ਨਹੀਂ, 70-70 ਹੂਰਾਂ ਤੁਹਾਡੇ ਕੋਟੇ 'ਚ ਰੱਬ ਨੇ ਪਾ ਦਿੱਤੀਆਂ ਨੇ ਕਿ ਕਾਫਰਾਂ ਨੂੰ ਮਾਰੋ, ਧਰਮ ਦੀ ਗੱਲ ਕਰੋ, 70 ਹੂਰਾਂ ਮਿਲਣਗੀਆਂ। ਇੱਥੇ ਵਾਲੀ ਭਾਵੇਂ ਤੁਹਾਡੀ ਜਿਹੜੀ ਆ ਤੁਹਾਡੀ ਮੌਤ ਤੋਂ ਬਾਅਦ ਕਿਸੇ ਹੋਰ ਦੇ ਵੱਸ ਜੇ ਜਾਂ ਹੀਰਾ ਮੰਡੀ ਲਾਹੌਰ ਦੀ ਗਸ਼ਤੀ ਬਣ ਜੇ, ਕਿਉਂਕਿ ਬਣਨਗੀਆਂ ਹੀ ਨਾ। ਜਦੋਂ ਘਰ ਦਾ ਮਾਲਕ ਮਰ ਜੇਗਾ ਤੇ ਫਿਰ ਔਰਤਾਂ ਦੀ ਕੀ ਸਥਿਤੀ ਹੁੰਦੀ ਹੈ ਪਿੱਛੋਂ, ਜਿਨ੍ਹਾਂ ਦੇ ਸਿਰਾਂ ਦੇ ਸਾਈਂ ਨਹੀਂ ਰਹਿੰਦੇ ਨਾ, ਉਹਨਾਂ ਦੇ ਹਾਲਾਤ ਕੀ ਹੁੰਦੇ ਨੇ। ਇਸੇ ਕਰਕੇ ਇਸਲਾਮ ਦੇ ਵਿੱਚ ਚਾਰ ਚਾਰ ਵਿਆਹ ਕੀਤੇ ਗਏ ਤਾਂ ਜੋ ਔਰਤ ਨੂੰ ਕੋਈ ਅਬਲਾ ਨਾ ਸਮਝੇ, ਉਹਦਾ ਵੀ ਕੋਈ ਸਿਰ ਦਾ ਸਾਈਂ ਹੋਵੇ, ਉਹ ਲਾਲਚ ਦਿੱਤੇ ਗਏ। ਸੋ ਇਸ ਸਿਲਸਿਲੇ ਵਿੱਚ ਹਿੰਦੂ ਧਰਮ ਦੇ ਵਿੱਚ ਕਿ ਜਿੰਨੇ ਸਰੀਰ 'ਤੇ 3 ਕਰੋੜ ਰੋਮ ਨੇ, ਓਨੇ ਸਾਲ ਤੁਸੀਂ ਸਵਰਗ 'ਚ ਰਹੋਗੀ ਜੇ ਔਰਤ ਆਪਣੇ ਪਤੀ ਨਾਲ ਸਤੀ ਹੋ ਜਾਊਗੀ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨਾਲ 11 ਸਤੀ ਹੋਈਆਂ, 4 ਮਹਾਰਾਣੀਆਂ ਤੇ 7 ਦਾਸੀਆਂ, ਇੱਕ ਲਾਲਚ ਦਿੱਤਾ ਗਿਆ। ਸੋ ਇਸ ਕਰਕੇ ਉਹ ਸੰਸਾਰ ਸਿਰਜਿਆ ਗਿਆ। ਪਰ ਗੁਰਬਾਣੀ ਤਾਂ ਕਿ ਲੋਕ ਸੁਖੀ ਪਰਲੋਕ ਸੁਹੇਲਾ, ਇਹ ਜ਼ਿੰਦਗੀ ਸੁਖੀ ਕਰ ਲਓ। ਪੜ੍ਹ ਗੁੜ ਕੇ ਤੁਸੀਂ ਦਲੇਰ ਹੋ ਜਾਂਦੇ ਹੋ, ਸਿਆਣੇ ਹੋ ਜਾਂਦੇ ਹੋ, ਜ਼ਿੰਦਗੀ ਨੂੰ ਸਮਝਣ ਲੱਗ ਪੈਂਦੇ ਹੋ। ਸੋ ਇਹ ਬੜੀ ਕਮਾਲ ਦੀ ਰਿਪੋਰਟ ਹੈ। ਇਸ ਕਰਕੇ ਅੱਛੀਆਂ ਕਿਤਾਬਾਂ ਨਾਲ ਦੋਸਤੀ ਪਾਓ, ਅੱਛੇ ਬਜ਼ੁਰਗਾਂ ਨਾਲ ਦੋਸਤੀ ਪਾਓ। ਹੁਣ ਰਾਜਸਥਾਨ ਦੇ ਜਲੌਰ ਦੇ 2 ਪਿੰਡਾਂ ਦੇ ਵਿੱਚ ਟੀਚਰਾਂ ਦੀ ਪਹਿਲ 'ਤੇ 8 ਸਾਲਾਂ ਤੋਂ ਇੱਕ ਮੁਹਿੰਮ ਚੱਲ ਰਹੀ ਹੈ। ਜੈਨ ਜੀ ਵੀ ਅਜਿਹੇ ਨੇ, ਜਾਣੀ ਕਿ ਨਵੇਂ ਬੱਚੇ ਜਿਨ੍ਹਾਂ ਨੂੰ ਅਸੀਂ ਜਨਰੇਸ਼ਨ ਕਹਿੰਦੇ ਹਾਂ, ਨਵੀਂ ਜਨਰੇਸ਼ਨ ਕਹਿੰਦੇ ਹਾਂ, ਜੈਨ ਜੀ। ਇਹ ਨਵੀਂ ਪੀੜ੍ਹੀ ਅਤੇ ਪੁਰਾਣੀ ਪੀੜ੍ਹੀ ਦੇ ਬਜ਼ੁਰਗਾਂ ਦੇ ਵਿੱਚ ਜਿਹੜੀਆਂ ਦੂਰੀਆਂ ਨੇ ਉਹ ਖਤਮ ਹੋ ਰਹੀਆਂ ਨੇ। ਰਾਜਸਥਾਨ ਦੇ 2 ਪਿੰਡ ਰੇਵਤ ਅਤੇ ਕਲਾਪੁਰ ਦੇ ਵਿੱਚ ਇਹ ਕਲਾ ਵਾਪਰ ਰਹੀ ਹੈ। ਜਲੌਰ ਜ਼ਿਲ੍ਹੇ ਦੇ ਇਹਨਾਂ 2 ਪਿੰਡਾਂ ਦੀਆਂ ਸਰਕਾਰੀ ਸਕੂਲ ਦੀਆਂ 11ਵੀਂ ਅਤੇ 12ਵੀਂ ਦੀਆਂ ਜਿਹੜੀਆਂ ਜਮਾਤਾਂ ਦੇ ਬੱਚੇ ਨੇ, ਉਹਨਾਂ ਦੇ ਪਰਿਵਾਰ ਅਤੇ ਉਹ ਪਰਿਵਾਰ ਆਪਣੇ ਪਰਿਵਾਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਬਜ਼ੁਰਗਾਂ ਕੋਲ ਬੈਠਦੇ ਨੇ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਨੇ। ਇਹ +1 2 ਦੇ ਵਿਦਿਆਰਥੀ ਉਹਨਾਂ ਤੋਂ ਸਵਾਲ ਪੁੱਛਦੇ ਨੇ, ਫਿਰ ਉਹਨਾਂ ਦੀਆਂ ਇਲਾਕੇ ਦੀਆਂ ਕਹਾਣੀਆਂ ਰਿਕਾਰਡ ਕਰਦੇ ਨੇ, ਉਸ ਖੇਤਰ ਦੇ ਇਤਿਹਾਸ ਬਾਰੇ ਜਾਂ ਰਾਜਸਥਾਨ ਦੇ ਕਲਚਰ ਬਾਰੇ ਕਹਾਣੀਆਂ ਉਹਨਾਂ ਤੋਂ ਸੁਣਦੇ ਨੇ ਅਤੇ ਫਿਰ ਉਹਨਾਂ ਨੂੰ ਰਿਕਾਰਡ ਕਰਦੇ ਨੇ। ਬਜ਼ੁਰਗਾਂ ਦੁਆਰਾ ਦੱਸੀਆਂ ਕਹਾਣੀਆਂ ਉਹ ਨੋਟਬੁੱਕ 'ਤੇ ਲਿਖਦੇ ਨੇ, ਰਿਕਾਰਡਿੰਗਸ ਕਰਦੇ ਨੇ, ਕਹਾਣੀਆਂ ਸੁਣਾਉਂਦੇ ਨੇ, ਸੁਣਦੇ ਨੇ ਬਜ਼ੁਰਗਾਂ ਤੋਂ। ਉਹ ਸਾਰਾ ਗਿਆਨ ਉਹਨਾਂ ਤੋਂ ਪਿਛਲੀਆਂ ਪੀੜ੍ਹੀਆਂ ਦਾ ਸੀਨਾ ਬਸੀਨਾ ਜੋ ਆਇਆ ਉਹ ਉਹਨਾਂ ਤੋਂ ਸੁਣਦੇ ਨੇ, ਆਡੀਓ ਵੀਡੀਓ ਤਿਆਰ ਕਰਦੇ ਨੇ। ਇਹ ਸਾਰੇ ਬੱਚਿਆਂ ਦੀਆਂ ਡਾਇਰੀਆਂ ਸਕੂਲ ਦੇ ਵਿੱਚ ਇਕੱਠੀਆਂ ਹੁੰਦੀਆਂ ਨੇ ਅਤੇ ਫਿਰ ਉਹਨਾਂ ਦੇ ਵਿੱਚੋਂ ਜਿਹੜੀਆਂ ਕਾਮਨ ਕਹਾਣੀਆਂ ਨੇ ਉਹ ਇੱਕ ਵੱਡੀ ਕਿਤਾਬ ਦੇ ਰੂਪ ਦੇ ਵਿੱਚ ਉਹਨਾਂ ਨੂੰ ਲਿਪੀਬੱਧ ਕੀਤਾ ਜਾਂਦਾ ਹੈ। 8 ਸਾਲਾਂ ਦੇ ਵਿੱਚ 300 ਬੱਚਿਆਂ ਨੇ ਆਪਣੇ ਪਿੰਡਾਂ ਦਾ ਇਤਿਹਾਸ ਦਰਜ ਕੀਤਾ। ਹੁਣ ਮੈਂ ਅਕਸਰ ਕਹਿਣਾ ਹੁੰਦਾ ਕਿ ਚੱਤੋ, ਪਾਪੀ ਚੱਤੋਵਾਲੀਆ ਵੀਰ ਗਾਇਕ ਹੈ, ਉਹਦਾ ਪਿੰਡ ਚੱਤੋਵਾਲ ਹੈ, ਜਿਹਨੂੰ ਚਾਰ ਰਾਹ ਲੱਗਦੇ ਨੇ, ਹੈ ਨਾ। ਸਿੰਝ ਸ਼ਰਾਹਾਂ ਦੀ ਤੇ ਦਾਲ ਮਾਹਾਂ ਦੀ। ਮੈਂ ਕੱਲ੍ਹ ਵੀ ਖਾਧੀ ਮਾਹਾਂ ਦੀ ਦਾਲ, ਬੜੀ ਸਵਾਦ ਲੱਗਦੀ ਹੈ। ਸ਼ਰਾਹਾਂ ਇੱਕ ਪਿੰਡ ਹੈ, ਉੱਥੋਂ ਦੀ ਛਿੰਝ ਬੜੀ ਮਸ਼ਹੂਰ ਹੈ, ਪਰ ਉਹ ਸ਼ਰਾਹਾਂ ਪਿੰਡ ਦਾ ਨਾਂ ਕਿਉਂ ਪਿਆ? ਉਹਨੂੰ ਛੇ ਰਸਤੇ ਲੱਗਦੇ ਨੇ। ਸੋ ਇਸ ਕਰਕੇ ਪਿੰਡਾਂ ਦਾ ਇਤਿਹਾਸ ਸਾਨੂੰ, ਮੈਂ ਅਕਸਰ ਕਹਿੰਦਾ ਹੁੰਦਾ ਕਿ ਆਪਣੇ ਬਜ਼ੁਰਗਾਂ ਤੋਂ ਪਿੰਡ ਦਾ ਇਤਿਹਾਸ ਪੁੱਛੋ। ਬਜ਼ੁਰਗ ਦੁਨੀਆ ਤੋਂ ਚਲੇ ਗਏ, ਮਰ ਗਏ, ਤੁਹਾਡਾ ਇਤਿਹਾਸ ਮਰ ਜਾਣਾ, ਕਿਸੇ ਨੂੰ ਨਹੀਂ ਪਤਾ ਹੋਣਾ ਕਿ ਪਿੰਡ ਦਾ ਨਾਂ ਕਿਉਂ ਪਿਆ। ਇਸ ਸਿਲਸਿਲੇ ਵਿੱਚ ਤੁਸੀਂ ਵੇਖੋ ਕਿ ਆਪਣੇ ਲੋਕ ਰੂਟਸ ਲੱਭਣ ਲਈ ਨਾ ਲੱਖਾਂ ਰੁਪਏ ਲਾਉਂਦੇ ਨੇ ਫੈਮਿਲੀ ਟਰੀ ਲੱਭਣ ਵਾਸਤੇ। ਸੋ ਇਸ ਕਰਕੇ ਉਹ ਇਤਿਹਾਸ ਬਜ਼ੁਰਗਾਂ ਕੋਲ ਆ ਜਿਹੜਾ ਇਹ ਬੱਚੇ ਇਕੱਠਾ ਕਰ ਰਹੇ ਨੇ। ਬਹੁਤ ਸਾਰੇ ਮੁਹਾਵਰੇ ਨੇ ਜਿਹੜੇ ਅਖਾਣ ਨੇ ਜਾਂ ਪੁਰਾਣੀਆਂ ਚੀਜ਼ਾਂ ਨੇ, ਅਲੋਪ ਹੋ ਰਹੀਆਂ ਨੇ। ਇਸ ਦੌਰਾਨ ਸਥਾਨਕ ਇਤਿਹਾਸ ਨੂੰ ਜਿਹੜਾ ਪੜ੍ਹਨ ਨੂੰ ਮਿਲੇਗਾ, ਪਿਛਲਾ ਸਾਰਾ ਪੱਖ ਹੈ ਜ਼ਿੰਦਗੀ ਦਾ। ਸੋ ਇਸ ਦੌਰਾਨ 300 ਦੇ ਕਰੀਬ ਬੱਚਿਆਂ ਨੇ ਆਪਣੇ ਬਜ਼ੁਰਗਾਂ ਦੇ ਦੱਸੇ ਅਨੁਸਾਰ ਇਲਾਕੇ ਦਾ ਇਤਿਹਾਸ ਲਿਖਿਆ। ਹਜ਼ਾਰਾਂ ਸਾਲਾਂ ਦੀ ਜਿਹੜੀਆਂ ਪੁਰਾਣੀਆਂ ਰੌਚਕ ਕਥਾ ਕਹਾਣੀਆਂ ਜਿਹੜੀਆਂ YouTube 'ਤੇ ਚੱਲਦੀਆਂ ਨੇ, ਉਹ ਸੁਣ ਰਹੇ ਨੇ। ਐਂਟਰਟੇਨ ਦਾ ਇੱਕ ਸਾਧਨ ਉਹ ਬਣ ਰਿਹਾ। ਇਸ ਸੰਬੰਧੀ ਬੱਚਿਆਂ ਨੂੰ ਵੀ ਪੁਰਾਣੀਆਂ ਕਹਾਣੀਆਂ ਕਿੱਸੇ ਸੁਣ ਕੇ ਨਵਾਂ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਇੰਨੀਆਂ ਮੁਸ਼ੱਕਤਾਂ ਦੇ ਵਿੱਚੋਂ ਇਹ ਪੀੜ੍ਹੀਆਂ ਇੱਥੇ ਤੱਕ ਆਈਆਂ ਨੇ। ਘਰ, ਕੋਠੀਆਂ, ਕਾਰਾਂ ਐਵੇਂ ਨਹੀਂ ਬਣੀਆਂ। ਉਹਨਾਂ ਨੇ ਕੀ ਕੀ ਮਿਹਨਤਾਂ ਕੀਤੀਆਂ, ਕਿਵੇਂ ਰੁੱਖੀ ਮਿੱਸੀ ਖਾ ਕੇ ਇਸ ਰੇਗਿਸਤਾਨ ਨੂੰ ਨਖਲਿਸਤਾਨ ਬਣਾਇਆ। ਇਸ ਸੰਬੰਧੀ ਇਸ ਸਕੂਲ ਦੇ ਪ੍ਰਿੰਸੀਪਲ ਸ਼ਗਨਨਾਥ ਗੋਸਵਾਮੀ ਕਹਿੰਦੇ ਨੇ ਕਿ ਇਸ ਦੌਰਾਨ ਬੱਚੇ ਆਪਣੇ ਤਤਕਾਲੀਨ ਸ਼ਾਸਕਾਂ, ਵੰਸ਼ਜਾਂ ਜਾਂ ਜਾਤੀਆਂ ਜਾਂ ਵਪਾਰ ਦੇ ਬਾਰੇ ਵੀ ਜਾਣ ਰਹੇ ਨੇ। ਤਿੰਨ ਪੀੜ੍ਹੀਆਂ ਦੇ ਦਰਮਿਆਨ ਜਿਹੜੀ ਕਰੀਬੀ ਹੈ, ਨੇੜਤਾ, ਉਹ ਵੱਧ ਰਹੀ ਹੈ। ਇਤਿਹਾਸ ਵਿਸ਼ੇ ਦੇ ਵਿੱਚ ਪਹਿਲਾਂ 60 ਤੋਂ 70% ਨੰਬਰ ਆਉਂਦੇ ਸੀ, ਹੁਣ ਇਤਿਹਾਸ ਦੇ ਵਿੱਚ ਉਹਨਾਂ ਸਕੂਲਾਂ ਦੇ ਬੱਚੇ 100-100 ਨੰਬਰ ਲੈ ਰਹੇ ਨੇ। ਸੋ ਇਸ ਦੇ ਵਿੱਚ ਇਤਿਹਾਸ ਦਾ ਰਿਜ਼ਲਟ ਸੁਧਰਿਆ, ਓਵਰਆਲ ਪੜ੍ਹਾਈ 'ਚ ਬੱਚਿਆਂ ਦਾ ਮਨ ਲੱਗਿਆ। ਸੋ ਇਸ ਕਰਕੇ ਉਹ ਕਹਿੰਦੇ ਨੇ ਨਾ ਕਿ "हम बुज़ुर्गों से दोस्ती कर लो, गुर बख्श देंगे तुम्हें बादशाहियों का।" ਇਹਨਾਂ ਬਜ਼ੁਰਗਾਂ ਕੋਲ ਬਾਦਸ਼ਾਹੀਆਂ ਦੇ ਗੁਣ ਨੇ। ਸੋ ਇਸ ਕਰਕੇ ਉਹ ਕਹਿੰਦੇ ਹੁੰਦੇ ਆ ਨਾ ਕਿ ਬਿਰਖਾਂ ਦੀ ਛਾਇਆ, ਯਾਨੀ ਕਿ ਛਾਂ ਵੱਡੀ ਚੀਜ਼ ਹੈ, ਤਜਾਰਤ ਵਿੱਚ ਮਾਇਆ ਵੱਡੀ ਚੀਜ਼ ਹੈ ਤੇ ਬਜ਼ੁਰਗਾਂ ਦਾ ਸਾਇਆ ਵੱਡੀ ਚੀਜ਼ ਹੈ। ਸੋ ਇੱਕ ਬਜ਼ੁਰਗ ਚੱਲਦੇ ਫਿਰਦੇ ਇਨਸਾਈਕਲੋਪੀਡੀਆ ਨੇ, ਚੱਲਦੇ ਫਿਰਦੇ ਇਤਿਹਾਸ ਨੇ, ਜੇ ਅਸੀਂ ਇਹਨਾਂ ਤੋਂ ਕੁਝ ਸਿੱਖ ਸਕੀਏ। Tiwana Radio ਦੇ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਲਾਈਵ ਸੁਣਦੇ ਹੋ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ 98763 09655 ਆਪਣਾ ਨੰਬਰ ਹੈ, ਉਸ ਤੇ ਸੰਪਰਕ ਕਰ ਸਕਦੇ ਹੋ।